ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਹੁਣ ਪਰਿਵਾਰਾਂ ਦੀ ਮਦਦ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਅਤੇ ਵਧੀਆ ਇਲਾਜ ਮਿਲੇਗਾ। ਮੁੱਖ ਮੰਤਰੀ ਸਿਹਤ ਯੋਜਨਾ ਪੰਜਾਬ ਦੇ ਲਗਭਗ ਤਿੰਨ ਕਰੋੜ ਲੋਕਾਂ ਨੂੰ ਕਵਰ ਕਰੇਗੀ।
ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਆ ਜ਼ਮੀਨ ਵਿਕ ਜੂਗੀ। ਦਸ ਲੱਖ ਰੁਪਈਏ ਦਾ ਹੈਲਥ ਕਾਰਡ, ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਝ ਨਹੀਂ ਕਰਨਾ। ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।
ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ, ਜਿਸ ਦੇ ਤਹਿਤ ਹਰ ਕਿਸਮ ਦੇ ਸਰਕਾਰੀ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲਾਂ 'ਚ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ।
ਮੇਰਾ ਨਾਮ ਜੀ ਡਾਕਟਰ ਹਰਪ੍ਰੀਤ ਕੌਰ ਹੈ। ਮੈਂ ਪ੍ਰੋਫੈਸਰ ਤੇ ਮੁਖੀ, ਭੋਜਨ ਤੇ ਪੋਸ਼ਣ ਵਿਭਾਗ, College of Community Science, Punjab ਖੇਤੀਬਾੜੀ ਯੂਨੀਵਰਸਿਟੀ, ਲੁਧਿਆਣਾ ਤੋਂ।
ਮੈਮ, ਜਿਸ ਤਰ੍ਹਾਂ ਮੈਮ ਨੇ ਦੱਸਿਆ ਕਿ ਇੱਥੋਂ ਅ, ਘਰ ਬੈਠ ਕੇ ਆਪਾਂ ਮਠਿਆਈਆਂ ਜਿਹੜੀਆਂ ਤਿਆਰ ਕਰ ਸਕਦੇ ਹਾਂ, ਕੀ ਕੋਈ ਅ, ਇਹੋ ਜਿਹੇ ਮਹਿਲਾਵਾਂ ਦੇ ਗਰੁੱਪ ਵੀ ਆਉਂਦੇ ਆ, ਸਿੱਖਣ ਵਾਸਤੇ ਆਉਂਦੇ ਆ, ਜਿਨ੍ਹਾਂ ਨੇ ਆਪਣਾ ਜਿਹੜਾ ਕੰਮ ਸ਼ੁਰੂ ਕੀਤਾ ਹੋਵੇ, ਜਾਂ ਕਿਸ ਤਰ੍ਹਾਂ ਦੇ ਜਿਹੜੇ ਫਾਇਦੇ ਨੇ ਇਹਦੇ?
ਹਾਂਜੀ। ਦੇਖੋ ਜੀ, ਅਸੀਂ ਟਾਈਮ ਟੂ ਟਾਈਮ ਟ੍ਰੇਨਿੰਗਸ ਲਗਾਉਂਦੇ ਹੀ ਰਹਿੰਦੇ ਹਾਂ। ਉਹ ਚਾਹੇ ਸਾਡੀਆਂ ਯੂਨੀਵਰਸਿਟੀ ਦੇ ਵਿੱਚ ਡਿਪਾਰਟਮੈਂਟਸ ਦੇ ਵਿੱਚ, ਹੁਣ ਸਕਿੱਲ ਡਿਵੈਲਪਮੈਂਟ ਸੈਂਟਰ ਹੋ ਗਿਆ, ਜਾਂ ਸਾਡੇ ਯੂਨੀਵਰਸਿਟੀ ਆਫ ਪਾਮੇਟੀ ਦੇ ਵਿੱਚ ਵੀ ਟ੍ਰੇਨਿੰਗਸ ਲੱਗਦੀਆਂ ਨੇ।
ਹਾਂਜੀ। ਹਾਂਜੀ।
ਅਸੀਂ ਪਿੰਡਾਂ ਦੇ ਵਿੱਚ ਵੀ ਜਾ ਕੇ ਪੇਂਡੂ ਔਰਤਾਂ ਨੂੰ ਇੱਦਾਂ ਦੀ ਸਿਖਲਾਈ ਦਿੰਦੇ ਹੈਗੇ ਕਿ ਇਹ ਚੀਜ਼ਾਂ ਅਸੀਂ ਘਰ 'ਚ ਹੀ ਕਿਵੇਂ ਬਣਾ ਸਕਦੇ ਹਾਂ।
ਹਾਂਜੀ।
ਜਿਵੇਂ ਹੁਣ ਸੀਜ਼ਨ ਆਉਂਦਾ ਹੈਗਾ, ਚਾਹੇ ਉਹ ਸਰਦੀਆਂ ਦਾ ਆਉਂਦਾ, ਜਿਵੇਂ ਸਰਦੀਆਂ 'ਚ ਰਹਿ ਕੇ ਅਸੀਂ ਕਿਵੇਂ ਪੰਜੀਰੀਆਂ ਬਣਾ ਸਕਦੇ ਹਾਂ, ਜਾਂ ਅਸੀਂ ਸਰਦੀਆਂ ਦੇ ਵਿੱਚ ਕਿਹੜੀਆਂ ਮਠਿਆਈਆਂ ਪਾ ਬਣਾ ਸਕਦੇ ਹੈਗੇ ਹਾਂ, ਉਹਨਾਂ ਦੀ ਟ੍ਰੇਨਿੰਗ ਦਿੰਦੇ ਹਾਂ।
ਹਾਂਜੀ। ਹਾਂਜੀ।
ਹੁਣ ਜਿਵੇਂ ਰੱਖੜੀ ਆ ਗਈ ਜਾਂ ਦੀਵਾਲੀ ਆਏਗੀ, ਉਸ ਟਾਈਮ ਵੀ ਅਸੀਂ ਕਿਹੜੀਆਂ ਮਠਿਆਈਆਂ ਜਿਹੜੀਆਂ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਹਾਂ, ਟਾਈਮ ਟੂ ਟਾਈਮ ਅਸੀਂ ਉਹ ਟ੍ਰੇਨਿੰਗਸ ਲਗਾਉਂਦੇ ਰਹਿੰਦੇ ਹਾਂ ਜੀ।
ਹਾਂਜੀ। ਹਾਂਜੀ। ਮੈਮ, ਇਹ ਕੋਰਸਸ ਫ੍ਰੀ ਹੁੰਦੇ ਆ ਜਾਂ ਕਿੰਨੇ ਸਮੇਂ ਦੇ ਕੋਰਸਸ ਹੁੰਦੇ ਆ? ਕਿਸ ਤਰ੍ਹਾਂ ਜਿਹੜੀਆਂ ਮਹਿਲਾਵਾਂ ਅਪਰੋਚ ਕਰਦੀਆਂ ਨੇ?
ਇਹ ਜ਼ਿਆਦਾਤਰ ਜੀ ਸਾਡੀਆਂ ਜਿਹੜੀਆਂ ਨੇ ਟ੍ਰੇਨਿੰਗਸ ਫ੍ਰੀ ਹੀ ਹੁੰਦੀਆਂ ਨੇ, ਕਿਉਂਕਿ ਸਾਨੂੰ ਵੀ ਕੋਈ ਟ੍ਰੇਨਿੰਗ ਜਿਹੜੀਆਂ ਨੇ ਮਾਰਕ ਹੁੰਦੀਆਂ ਨੇ, ਕੋਈ ਚੀਜ਼ਾਂ ਸਾਡੀਆਂ ਪ੍ਰੋਜੈਕਟ ਦੇ ਅੰਡਰ ਵੀ ਚੱਲਦੇ ਪਏ ਨੇ ਟਾਈਮ ਟੂ ਟਾਈਮ, ਉਹਨਾਂ ਦੇ ਅੰਡਰ ਵੀ ਅਸੀਂ ਜਿਹੜੀ ਹੈਗੀਆਂ ਪੇਂਡੂ ਔਰਤਾਂ ਨੂੰ ਟ੍ਰੇਨਿੰਗਸ ਦਿੰਦੇ ਹਾਂ ਜੀ।
ਅੱਛਾ ਜੀ। ਹਾਂਜੀ।
ਉਹ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਟ੍ਰੇਨਿੰਗਸ ਲਗਾਉਂਦੇ ਹਾਂ ਜੀ ਗਰੁੱਪਸ ਨੂੰ।
ਮੈਮ, ਇਹ ਸਿਰਫ ਘਰਾਂ 'ਚ ਵਰਤੋਂ ਵਾਸਤੇ ਜਿਹੜੀਆਂ ਮਹਿਲਾਵਾਂ ਸਿੱਖਦੀਆਂ ਨੇ ਜਾਂ ਕੋਈ ਆਪਣਾ ਕਾਰੋਬਾਰ ਵੀ ਕਿਸੇ ਨੇ ਜਿਹੜਾ?
ਨਹੀਂ ਜੀ ਨਹੀਂ, ਕੁਝ ਲੋਕਾਂ ਨੇ ਆਪਣਾ ਇਹਦੇ ਨਾਲ ਕਾਰੋਬਾਰ ਵੀ ਸ਼ੁਰੂ ਕੀਤਾ ਹੈਗਾ ਜੀ।
ਹਾਂਜੀ।
ਉਹ ਮਿਠਾਈਆਂ, ਮਿੱਠੀਆਂ ਚੀਜ਼ਾਂ ਦੇ ਨਾਲ ਬੇਕਰੀ ਦੀ ਟ੍ਰੇਨਿੰਗ ਲੈ ਕੇ ਦੋਨੋਂ ਚੀਜ਼ਾਂ ਆਪਣੇ ਜਿਹੜੀਆਂ ਸੇਲ ਕਰਦੇ ਨੇ। ਉਹ ਜਿਵੇਂ ਸਾਡੇ ਇੱਥੇ ਕਿਸਾਨ ਮੇਲਾਜ਼ ਲੱਗਦੇ ਨੇ, ਉਹਦੇ ਵਿੱਚ ਵੀ ਆਪਣੀਆਂ ਸਟਾਲਸ ਬੁੱਕ ਕਰਦੇ ਨੇ ਅਤੇ ਉਹਨਾਂ ਨੂੰ ਬੜਾ ਭਰਵਾਂ ਹੁੰਗਾਰਾ ਮਿਲਦਾ ਜੀ ਆਪਣੀਆਂ ਚੀਜ਼ਾਂ ਦਾ ਵੇਚਣ 'ਚ।
ਕਿੰਨੇ ਦਿਨ ਦਾ ਮੈਮ ਕੋਰਸ ਹੁੰਦਾ, ਕਿੰਨੇ ਕੁ ਦਿਨ ਦੇ ਵਿੱਚ?
ਇਹ ਸਾਡਾ ਜੀ ਕੋਰਸ ਇੱਕ ਤੋਂ ਪੰਜ ਤਰੀ ਪੰਜ ਦਿਨਾਂ ਦਾ ਹੁੰਦਾ ਹੈਗਾ, ਕਿਉਂਕਿ ਕੁਛ ਕੋਰਸ ਜਿਹੜੇ ਨੇ ਉਹ ਪੰਜ ਦਿਨਾਂ ਤੋਂ ਘੱਟ 'ਚ ਫਾਇਦਾ ਨਹੀਂ ਹੁੰਦਾ।
ਹਾਂਜੀ।
ਜਿਵੇਂ ਮੈਂ ਤੁਹਾਨੂੰ ਕਹਾਂਗੀ ਕਿ ਅਗਰ ਬੇਕਰੀ ਦੀ ਟ੍ਰੇਨਿੰਗ ਲੈਣੀ ਹੈ ਤਾਂ ਘੱਟੋ ਘੱਟ ਪੰਜ ਦਿਨ ਹੋਣੇ ਚਾਹੀਦੇ ਨੇ। ਜਿਵੇਂ ਅਸੀਂ ਕਹਿੰਦੇ ਹਾਂ ਕਿ ਫਲਾਂ ਅਤੇ ਸਬਜ਼ੀਆਂ ਦੀ ਸੰਭਾਲ, ਪ੍ਰੀਜ਼ਰਵੇਸ਼ਨ, ਅਚਾਰ, ਚਟਨੀਆਂ, ਮੁਰੱਬੇ, ਸਾਰਿਆਂ ਦੀ ਟ੍ਰੇਨਿੰਗ ਦੇਣੀ ਆ, ਉਹਦੇ ਲਈ ਵੀ ਘੱਟੋ ਘੱਟ ਪੰਜ ਦਿਨ। ਹਾਂ, ਜਿਵੇਂ ਮਿਠਾਈਆਂ ਵਾਲਾ ਕੰਮ ਹੈਗਾ, ਇਹ ਅਸੀਂ ਇੱਕ ਜਾਂ ਦੋ ਦਿਨਾਂ 'ਚ ਵੀ ਉਹਨਾਂ ਨੂੰ ਸਾਰਾ ਕੁਝ ਸਿਖਾ ਸਕਦੇ ਹਾਂ ਇਹਦੇ ਵਿੱਚ।
ਲੱਗਦਾ ਕਿ ਲੋਕ ਜਿਹੜੇ ਨੇ ਘਰਾਂ ਦੇ ਵਿੱਚ ਹੁਣ ਜਿਹੜੀਆਂ ਮਠਿਆਈਆਂ ਤਿਆਰ ਕਰਕੇ ਆਪਣੇ ਘਰ ਵਾਸਤੇ ਨਹੀਂ, ਸਿਰਫ ਵਿੱਚ ਬਾਜ਼ਾਰਾਂ 'ਚ ਵੇਚਣ।
ਬਾਜ਼ਾਰਾਂ 'ਚ ਵੀ ਵੇਚਣ, ਕਿਉਂਕਿ ਲੋਕ ਵੀ ਹੁਣ ਬਹੁਤ ਅਵੇਅਰ ਹੋ ਗਏ ਨੇ। ਅਗਰ ਕੋਈ ਵੀ ਇੱਦਾਂ ਲੇਡੀਜ਼ ਆਪਣਾ ਕੰਮ ਚੀਜ਼ਾਂ ਸੇਲ ਕਰਦੀਆਂ ਨੇ, ਕਿਉਂਕਿ ਅੱਜ ਕੱਲ੍ਹ ਲੋਕ ਔਨਲਾਈਨ ਹੀ ਸੇਲ ਕਰੀ ਜਾਂਦੇ ਨੇ ਜੀ, ਕਿਉਂਕਿ ਔਡਰ ਦੇ ਦਿੰਦੇ ਨੇ ਅਤੇ ਉਹਨਾਂ ਨੂੰ ਕਿਸੇ ਨੂੰ ਦੋ ਕਿੱਲੋ ਚਾਹੀਦਾ, ਪੰਜ ਕਿੱਲੋ ਚਾਹੀਦਾ।
ਜੀ, ਮੇਰਾ ਨਾਮ ਨੀਰਜਾ ਸਿੰਗਲਾ, ਡਾਕਟਰ ਨੀਰਜਾ ਸਿੰਗਲਾ। ਮੈਂ ਬਤੌਰ ਪ੍ਰੋਫੈਸਰ ਭੋਜਨ ਅਤੇ ਪੋਸ਼ਣ ਵਿਭਾਗ, ਯਾਨੀ ਕਿ Food and Nutrition Department, Punjab Agricultural University ਦੇ ਵਿੱਚ ਕੰਮ ਕਰਦੀ ਹਾਂ ਅਤੇ
ਮੈਮ, ਜਿਸ ਤਰ੍ਹਾਂ ਤੁਹਾਡੇ ਵੱਲੋਂ ਜਿਹੜੀਆਂ ਵੱਖ-ਵੱਖ ਜਿਹੜੀਆਂ ਤਰ੍ਹਾਂ ਦੀਆਂ ਮਠਿਆਈਆਂ ਬਣਾਈਆਂ ਜਾਂਦੀਆਂ ਨੇ, ਘਰਾਂ ਦੇ ਵਿੱਚ ਜਿਹੜੀਆਂ ਮਹਿਲਾਵਾਂ ਨੂੰ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ, ਕਿਹੜੀਆਂ-ਕਿਹੜੀਆਂ ਮਠਿਆਈਆਂ ਜਿਹੜੀਆਂ ਮਹਿਲਾਵਾਂ ਘਰਾਂ 'ਚ ਬਣਾ ਸਕਦੀਆਂ ਨੇ ਅਤੇ ਕਿੰਨਾ ਕੁ ਸੌਖਾ ਹੈ?
ਇਹ ਮਤਲਬ ਟਰੇ ਜਿਹੜੀਆਂ ਵੀ ਬਾਜ਼ਾਰ 'ਚੋਂ ਮਿਠਾਈਆਂ ਮਿਲਦੀਆਂ, ਉਹਨਾਂ 'ਚੋਂ ਮੈਜੋਰਿਟੀ ਪਾਰਟ ਆਪਾਂ ਘਰਾਂ 'ਚ ਆਪਣੇ ਘਰੇਲੂ ਪੱਧਰ 'ਤੇ ਬਣਾ ਸਕਦੇ ਹਾਂ। ਅਤੇ ਉਹਦੇ ਵਿੱਚ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਆਪਾਂ ਬੇਸਣ ਦੀ ਬਰਫੀ ਹੋ ਗਈ, ਖਜੂਰ ਦੇ ਲੱਡੂ ਹੋ ਗਏ, ਛੈਨਾ ਮੁਰਕੀ ਹੋ ਗਈ, ਆਪਣੇ ਰਸਗੁੱਲੇ ਹੋ ਗਏ, ਕੋਈ ਹੋਰ ਮਾਲ ਪੂੜੇ ਹੋ ਗਏ, ਖੀਰ ਵਗੈਰਾ ਹੋ ਗਈ ਅਤੇ ਆਪਣੇ ਕੋਕੋਨਟ ਦੇ ਲੱਡੂ ਹੋ ਗਏ, ਹੈ ਨਾ, ਘੀਆ ਦੇ ਲੱਡੂ ਹੋ ਗਏ। ਇਹ ਸਾਰੀਆਂ ਚੀਜ਼ਾਂ, ਫਿਰਨੀ ਹੈ, ਇਹ ਸਾਰੀਆਂ ਚੀਜ਼ਾਂ ਘਰ ਦੇ ਵਿੱਚ ਬਹੁਤ ਹੀ ਸਿੰਪਲ ਇੰਗਰੀਡੀਐਂਟਸ ਜਿਹੜੇ ਆਪਣੇ ਕੋਲ ਸਭ ਕੋਲ ਹੀ ਹੁੰਦੇ ਹੈ। ਦੁੱਧ ਹੈ, ਘਿਓ ਹੈ, ਸ਼ੱਕਰ ਹੈ, ਮਤਲਬ ਪਨੀਰ ਹੈ, ਇੱਦਾਂ ਦੀਆਂ ਚੀਜ਼ਾਂ ਨੂੰ ਹੀ ਆਪਾਂ ਵਰਤ ਕੇ ਘਰ ਆਰਾਮ ਨਾਲ ਆਪਣੀਆਂ ਇਹ ਮਿਠਾਈਆਂ ਘਰ ਦੇ ਵਿੱਚ ਹੀ ਬਣਾ ਸਕਦੇ ਹਾਂ।
ਜਿਸ ਤਰ੍ਹਾਂ ਪਨੀਰ ਤੋਂ ਮੈਮ ਵੀ ਕੋਈ ਮਠਿਆਈਆਂ ਜਿਹੜੀਆਂ ਤਿਆਰ ਹੁੰਦੀਆਂ ਨੇ ਜੀ, ਪਨੀਰ ਤੋਂ ਕਿਹੜੀਆਂ ਕਿਹੜੀਆਂ ਮਠਿਆਈਆਂ?
ਹਾਂਜੀ, ਪਨੀਰ ਤੋਂ ਆਪਾਂ ਰਸਗੁੱਲੇ ਬਣਾ ਸਕਦੇ ਹਾਂ, ਜਿਨ੍ਹਾਂ ਨੂੰ ਬਾਜ਼ਾਰਾਂ 'ਚੋਂ ਆਪਾਂ ਸਪੋਂਜੀ ਰਸਗੁੱਲੇ ਕਹਿ ਕੇ ਲੈਂਦੇ ਹਾਂ।
ਹਾਂਜੀ। ਹਾਂਜੀ।
ਤੁਸੀਂ ਉਹ ਦੇਖੋ, ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੇ ਆ। ਅਤੇ ਇਸੇ ਤਰ੍ਹਾਂ ਪਨੀਰ ਤੋਂ ਆਪਾਂ ਛੈਨਾ ਮੁਰਕੀ ਬਣਾ ਸਕਦੇ ਹਾਂ। ਛੈਨਾ ਮੁਰਕੀ ਬਣਾ ਕੇ ਆਪਾਂ ਥੋੜ੍ਹੇ ਦਿਨਾਂ ਲਈ ਇਹਨੂੰ ਰੱਖ ਵੀ ਸਕਦੇ ਹਾਂ, ਕਿਉਂਕਿ ਆਰਾਮ ਨਾਲ ਆਪਣਾ ਜਿੰਨੀ ਲੋੜ ਹੋਈ ਬਣਾ ਲਈ, ਖਾ ਲਿਆ, ਇਸ ਤਰ੍ਹਾਂ ਕਰਕੇ। ਅਤੇ ਇਹਨਾਂ ਦੇ ਵਿੱਚ ਆਪਾਂ ਨੂੰ ਕੋਈ, ਜਦੋਂ ਆਪਾਂ ਘਰ ਬਣਾਉਂਦੇ ਹਾਂ, ਇਹਦੇ ਵਿੱਚ ਆਪਾਂ ਨੂੰ ਕੋਈ ਪ੍ਰੈਜ਼ਰਵੇਟਿਵਸ ਹੈ, ਕੋਈ ਕੈਮੀਕਲਸ ਹੈ, ਕਲਰਸ ਹੈ, ਇਹ ਬਿਲਕੁਲ ਪਾਉਣ ਦੀ ਲੋੜ ਨਹੀਂ ਹੈਗੀ। ਜਿੱਦਾਂ ਤੁਸੀਂ ਖਜੂਰ ਦੇ ਲੱਡੂ ਦੇਖੇ, ਖਜੂਰ ਦੇ ਲੱਡੂ ਦੇ ਵਿੱਚ ਆਪਾਂ ਕੋਈ ਰੰਗ, ਕੋਈ ਕੁਛ ਵੀ ਨਹੀਂ ਪਾਇਆ ਹੋਇਆ, ਨੈਚੁਰਲ ਕਲਰ ਹੀ ਇੰਨਾ ਸੋਹਣਾ ਆ ਜਾਂਦਾ ਚੀਜ਼ਾਂ ਦਾ।
ਮੈਮ, ਲੱਗਦਾ ਕਿ ਆਪਣੀ ਮਰਜ਼ੀ ਨਾਲ ਸ਼ੱਕਰ ਜਾਂ ਖੰਡ ਦੀ ਜਿਹੜੀ ਹੈ ਵਰਤੋਂ ਕੀਤੀ ਜਾ ਸਕਦੀ ਹੈ?
ਹਾਂਜੀ, ਇਹ ਇਹ ਵਾਲਾ ਫਾਇਦਾ ਬਹੁਤ ਹੈਗਾ।
ਹਾਂਜੀ ਹਾਂਜੀ।
ਘ ਘਰੇਲੂ ਪੱਧਰ 'ਤੇ ਆਪਾਂ ਨੂੰ ਇਹ ਮਿਠਾਈਆਂ ਘਰ ਬਣਾਉਣ ਦਾ ਇਹ ਬਹੁਤ ਫਾਇਦਾ ਹੈ ਕਿ ਆਪਾਂ ਕਿਸੇ ਵੀ ਚੀਜ਼ ਦੀ ਮਾਤਰਾ ਜਿਹੜੀ ਹੈਗੀ ਆ, ਉਹ ਆਪਣੀ ਮਰਜ਼ੀ ਦੇ ਅਨੁਸਾਰ ਘਟਾ ਵਧਾ ਸਕਦੇ ਹਾਂ ਅਤੇ ਆਪਣੀ ਮਰਜ਼ੀ ਦੇ ਅਨੁਸਾਰ ਦੇ ਆਪਾਂ ਸਾਫ਼ ਸੁਥਰੇ ਵਧੀਆ ਇੰਗਰੀਡੀਐਂਟਸ ਯੂਜ ਕਰਕੇ ਚੀਜ਼ ਦੀ ਕੁਆਲਿਟੀ ਅੱਛੀ ਬਣਾ ਸਕਦੇ ਹਾਂ। ਨਿਊਟ੍ਰੀਸ਼ਨ ਦੇ ਨਾਲ ਨਾਲ ਸਿਹਤ ਅਤੇ ਮਤਲਬ ਸਵਾਦ ਦੇ ਭਰਪੂਰ ਤਾਂ ਹੈ ਹੀ ਹੈ, ਉਹਨਾਂ ਦੀ ਕੁਆਲਿਟੀ ਬੜੀ ਅੱਛੀ ਬਣਦੀ ਹੈ ਜਦੋਂ ਆਪਾਂ ਘਰ ਇਹ ਚੀਜ਼ਾਂ ਬਣਾਉਂਦੇ ਹਾਂ।